ਸ਼੍ਰੀ ਰਾਮ ਭਗਵਾਨ ਦੇ ਨਾਨਕੇ ਨੇ ਪੰਜਾਬ 'ਚ।
ਕਿੱਥੇ ਨੇ?
ਪਟਿਆਲੇ ਜ਼ਿਲ੍ਹੇ 'ਚ ਪਿੰਡ ਘੜਾਮ, ਜਿੱਥੋਂ ਦੇ ਮਾਤਾ ਕੌਸ਼ੱਲਿਆ ਜੀ ਸੀ, ਕੋਹਰਾਮ ਨਗਰੀ ਦੇ, ਜਿਹੜਾ ਦਾ ਨਾਮ ਬਾਅਦ 'ਚ ਘੜਾਮ ਪੈ ਗਿਆ, ਉਹ ਇੱਥੇ ਪੈਦਾ ਹੋਏ ਆ।
ਪੈਦਾ ਹੋਏ।
ਸਾਡਾ ਮੰਨਣਾ ਹੈ ਵੀ ਉਸ ਸਮੇਂ ਬੱਚੇ ਨਾਨਕੇ ਪੈਦਾ ਹੁੰਦੇ ਸੀ, ਸ਼੍ਰੀ ਰਾਮ ਜੀ ਵੀ ਇੱਥੇ ਹੀ ਪੈਦਾ ਹੋਏ ਆ ਉਹ ਯੁੱਗ ਦੇ ਵਿੱਚ।
ਉਹ ਯੁੱਗ ਦੇ।
ਠੀਕ ਹੈ। ਸ਼੍ਰੀ ਰਾਮ ਲੱਲਾ ਦੀ ਜਨਮ ਭੂਮੀ ਵੀ ਮੈਂ ਤਾਂ ਮੰਨਦਾ ਇਹ ਪਟਿਆਲਾ ਹੀ ਹੈ।
ਸ਼੍ਰੀ ਰਾਮ ਜੀ ਦੀ ਜਨਮ ਭੂਮੀ ਅਸਲ ਦੇ ਵਿੱਚ ਤੁਸੀਂ ਇਹ ਕਹਿ ਰਹੇ ਨਾਨਕੇ ਬੱਚੇ।
ਨਾਨਕੇ ਹੀ ਬੱਚੇ ਪੈਦਾ ਹੁੰਦੇ ਸੀ ਰਾਜੇ ਮਹਾਰਾਜਿਆਂ ਦੇ ਸਮੇਂ। ਤੇ ਕਿਵੇਂ ਹੋ ਸਕਦਾ ਹੈ ਵੀ ਐਡੇ ਵੱਡੇ ਰਾਜੇ ਦੀ ਸਪੁੱਤਰੀ ਹੋਏ ਤੇ ਉਹ ਬੱਚੇ ਨੂੰ ਜਨਮ ਦੇਣ ਲਈ ਆਪਣੇ ਪੇਕੇ ਘਰ ਨਾ ਆਈ ਹੋਏ? ਠੀਕ ਹੈ। ਦੂਸਰਾ, ਰਮਾਇਣ ਦਾ ਸਭ ਤੋਂ ਵੱਡਾ ਜਿਹੜਾ ਤੱਤ ਮਿਲਦਾ ਹੈ, ਉਹ ਸ਼੍ਰੀ ਰਾਮ ਤੀਰਥ, ਜਿਹੜਾ ਵਾਲਮੀਕ ਮਹਾਰਾਜ ਜੀ ਦਾ ਤੀਰਥ ਹੈ ਅੰਮ੍ਰਿਤਸਰ ਦੇ ਵਿੱਚ, ਜਿੱਥੇ ਲਵ ਕੁਸ਼ ਨੇ ਸਿੱਖਿਆ ਪ੍ਰਾਪਤ ਕੀਤੀ ਹੈ ਉਹਨਾਂ ਤੋਂ, ਜਿੱਥੇ ਐਡਾ ਵੱਡਾ ਯੁੱਧ ਹੋਇਆ ਸ਼੍ਰੀ ਰਾਮ ਭਗਵਾਨ ਤੇ ਲਵ ਕੁਸ਼ ਦਾ, ਉਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਜਿਹੜੇ ਲੋਕਾਂ ਨੇ ਕੀ ਆ ਟਿੱਪਣੀ ਕਰਨੀ, ਉਹਨਾਂ ਨੇ ਕਰਦੇ ਰਹਿਣਾ ਹੈ। ਅਸੀਂ ਲੋਕ ਨਤਮਸਤਕ ਹਾਂ ਅਵਤਾਰਾਂ ਨੂੰ, ਅਸੀਂ ਲੋਕ ਨਤਮਸਤਕ ਹਾਂ ਪਰਮਾਤਮਾ ਨੂੰ, ਉਸ ਜੋਤ ਨੂੰ। ਅਸੀਂ ਇਹ ਗੱਲ ਮੰਨਦੇ ਹਾਂ ਵੀ ਜੇ ਅਸੀਂ ਸਵਾਸ ਲੈ ਰਹੇ ਹਾਂ, ਅਗਲਾ ਸਵਾਸ ਆਉਣਾ ਹੈ, ਤਾਂ ਪਰਮਾਤਮਾ ਨੇ ਜਿਹੜੀ ਸਾਡੇ ਸਵਾਸਾਂ ਦੀ ਪੂੰਜੀ ਨਿਸ਼ਚਿਤ ਕੀਤੀ ਹੈ, ਉਹਦੇ ਮੁਤਾਬਕ ਹੀ ਆਉਣਾ।
ਸਨਾਤਨ ਮਤ ਨੂੰ ਨਾ ਹਿੰਦੀ ਨਾਲ ਬਹੁਤ ਜੋੜਿਆ ਜਾਂਦਾ ਹੈ। ਪੰਜਾਬ ਦੇ ਵਿੱਚ ਵੀ ਜਿਹੜੇ ਸਨਾਤਨ ਮਤ ਦੇ ਲੋਕ ਹੈ ਜਾਂ ਸਨਾਤਨੀ ਨੇ, ਉਹ ਜ਼ਿਆਦਾਤਰ ਹਿੰਦੀ ਨੂੰ ਪ੍ਰੈਫਰ ਕਰਦੇ ਆ। ਜੇ ਆਪਾਂ ਪੁਰਾਣੇ ਸਮਿਆਂ ਦੀ ਗੱਲ ਆਉਂਦੇ ਆ ਤਾਂ ਉਹਨਾਂ ਨੇ ਮਾਤਰ ਭਾਸ਼ਾ ਵੀ ਆਪਣੀ ਹਿੰਦੀ ਲਿਖਾ ਦਿੱਤੀ।
ਦੇਖੋ, ਮਾੜੀ ਗੱਲ ਹੈ ਜਿਨ੍ਹਾਂ ਲੋਕਾਂ ਨੇ ਉਹ ਲਿਖਾਈ। ਜਦੋਂ ਤੁਸੀਂ ਆਪਣਾ ਕਲੇਮ ਛੱਡ ਦਿੰਦੇ ਹੋ ਤਾਂ ਫਿਰ ਖੇਤਰ ਛੱਡਣਾ ਬਹੁਤ ਸੌਖਾ ਹੋ ਜਾਂਦਾ। ਜਿਹੜੀ ਹਿੰਦੀ ਹੈ, ਉਹਦਾ ਸਨਾਤਨ ਮਤ ਨਾਲ ਕਿਤੇ ਵੀ ਕੋਈ ਲੈਣਾ ਦੇਣਾ ਨਹੀਂ ਰਿਹਾ।
ਮੈਂ ਵਿੱਚ ਰੋਕਣਾ ਚਾਹਾਂਗਾ, ਹਿੰਦੀ ਦਾ ਸਨਾਤਨ ਮਤ ਨਾਲ ਕੋਈ ਲੈਣਾ ਦੇਣਾ?
ਕੋਈ ਲੈਣਾ ਦੇਣਾ ਨਹੀਂ, ਕੋਈ ਲੈਣਾ ਦੇਣਾ ਨਹੀਂ। ਜਿਹੜੇ ਸਾਡੇ ਵੇਦ ਹੈ, ਉਹ ਸੰਸਕ੍ਰਿਤ 'ਚ ਹੈ, ਦੇਵ ਭਾਸ਼ਾ ਕਿਹਾ ਜਾਂਦਾ। ਜਿਹੜੀ ਸਾਡੀ ਰਮਾਇਣ ਹੈ, ਸੰਸਕ੍ਰਿਤ 'ਚ ਹੈ, ਦੇਵ ਭਾਸ਼ਾ ਕਿਹਾ ਜਾਂਦਾ। ਚੱਕਰ ਇਹ ਹੈ ਵੀ ਜਿਵੇਂ ਜਿਵੇਂ ਮਨੁੱਖ ਵਿੱਦਿਆ ਤੋਂ ਪਰੇ ਹੁੰਦਾ ਰਿਹਾ, ਅੱਜ ਸਕੂਲ ਕਾਲਜ ਬਹੁਤ ਬਣ ਗਏ, ਕੋਈ ਕਮੀ ਨਹੀਂ, ਵਿੱਦਿਆ ਦਾ ਵਪਾਰੀਕਰਨ ਹੋ ਗਿਆ, ਬਹੁਤ ਵੱਡੇ ਪੱਧਰ ਤੇ ਘਰਾਂ 'ਚ ਬੈਠੇ ਡਿਗਰੀਆਂ ਪ੍ਰਾਪਤ ਹੋ ਜਾਂਦੀਆਂ, ਉਹ ਵੀ ਕੋਈ ਗੱਲ ਨਹੀਂ, ਪਰ ਕਿਤੇ ਨਾ ਕਿਤੇ ਰੀਡਿੰਗ ਦੇ ਵਿੱਚ ਬਹੁਤ ਵੱਡੀ ਕਮੀ ਆਈ ਹੈ।
ਬਹੁਤ ਵੱਡੀ।
ਜਿਹੜੇ ਪੰਜਾਬ ਦੇ ਹਿੰਦੂ ਲੋਕ ਨੇ, ਉਹਨਾਂ ਨੂੰ ਸੰਸਕ੍ਰਿਤ ਮੈਨੂੰ ਲੱਗਦਾ ਹੈ ਵੀ ਜੇ 100 ਬੰਦੇ ਫੜੀਏ ਤਾਂ ਮੁਸ਼ਕਲ ਹੈ ਵੀ ਇੱਕ ਬੰਦੇ ਨੂੰ ਆਉਂਦੀ ਹੋਏ। 99% ਬੰਦਿਆਂ ਨੂੰ ਸੰਸਕ੍ਰਿਤ ਦਾ ਗਿਆਨ ਨਹੀਂ, ਨਾ ਪੜ੍ਹਨੀ ਆਉਂਦੀ, ਨਾ ਸੁਣਨੀ ਆਉਂਦੀ।
ਪਹਿਲਾਂ ਸਕੂਲ 'ਚ ਪੜ੍ਹਾਈ ਜਾਂਦੀ ਸੀ ਕਿਉਂਕਿ ਮੇਰੇ ਮਦਰ ਨੇ ਮੈਨੂੰ ਦੱਸਿਆ ਵੀ ਉਹਨਾਂ ਦੇ ਸੰਸਕ੍ਰਿਤ, ਜਿੱਥੇ ਪੰਜਾਬੀ ਸਬਜੈਕਟ ਸੀ, ਉੱਥੇ ਸੰਸਕ੍ਰਿਤ ਵੀ ਨਾਲ ਸੀ ਸਬਜੈਕਟ।
ਪਹਿਲਾਂ ਸਕੂਲ ਦੇ ਵਿੱਚ ਸਬਜੈਕਟ ਸੀ। ਸੰਸਕ੍ਰਿਤ ਨਾਲ ਸੀ। ਬਿਲਕੁਲ ਨਾਲ ਨਾਲ ਚੱਲਦਾ ਸੀ ਸੰਸਕ੍ਰਿਤ ਸਬਜੈਕਟ, ਤੇ ਲੋਕ ਇਹਨੂੰ ਵਾਧੂ ਵਿਸ਼ੇ ਦੇ ਤੌਰ ਤੇ ਰੱਖਦੇ ਸੀ, ਇਹਦੀ ਜਾਣਕਾਰੀ ਲੈਂਦੇ ਸੀ, ਇਹਨੂੰ ਪੜ੍ਹਨਾ ਸਿੱਖਦੇ ਸੀ, ਇਹਦੀ ਲਿਪੀ ਸਿੱਖਦੇ ਸੀ, ਤਾਂ ਜੋ ਅਸੀਂ ਗ੍ਰੰਥ ਪੜ੍ਹ ਸਕੀਏ। ਪਰ ਹੁਣ ਹੌਲੀ ਹੌਲੀ ਲੋਕ ਬਿਲਕੁਲ ਪਾਸੇ ਹਟ ਗਏ। ਉਸ ਤੋਂ ਬਾਅਦ ਇਹਦੇ ਬਦਲਾਅ ਦੇ ਵਿੱਚ ਜਦੋਂ 1947 ਚ ਭਾਰਤ ਦੀ ਸਰਕਾਰ ਇੱਕ ਆਜ਼ਾਦ ਹੁੰਦੀ ਹੈ, ਤਾਂ ਬੜੀ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਸ ਭਾਸ਼ਾ ਨੂੰ ਲੁਪਤ ਕਰਨ ਲਈ ਇੱਕ ਤੀਜੀ ਭਾਸ਼ਾ ਨੂੰ ਰਾਸ਼ਟਰੀ ਭਾਸ਼ਾ ਦਾ ਦਰਜਾ ਦਿੱਤਾ ਗਿਆ, ਹਿੰਦੀ ਭਾਸ਼ਾ, ਵੀ ਸਾਰੇ ਦੇਸ਼ 'ਚ ਬੋਲੀ ਜਾਂਦੀ ਹੈ, ਸਾਰੇ ਦੇਸ਼ 'ਚ ਐਵੇਂ ਹੁੰਦਾ, ਸਾਰੇ ਦੇਸ਼ 'ਚ ਉਵੇਂ ਹੁੰਦਾ। ਹਾਲਾਂਕਿ ਉਹ ਵਿਕਲਪ ਹੈ ਸੰਸਕ੍ਰਿਤ ਦਾ, ਤਿਆਰ ਕੀਤਾ ਹੋਇਆ ਵਿਕਲਪ ਹੈ ਸੰਸਕ੍ਰਿਤ ਦਾ, ਜਿਹੜੀ ਉਹਦੇ ਨਾਲ ਮੇਲ ਖਾਂਦੀ ਭਾਸ਼ਾ। ਪਰ ਪੰਜਾਬ ਦੇ ਵਿੱਚ ਜਿਹੜੇ ਹਿੰਦੂਆਂ ਦੀ ਤੁਸੀਂ ਗੱਲ ਕੀਤੀ ਵੀ ਪੰਜਾਬ ਦਾ ਹਿੰਦੂ ਹਿੰਦੀ ਲਿਖਾ ਦਿੰਦਾ ਹੈ, ਪੰਜਾਬ ਦੇ ਵਿੱਚੋਂ ਵੀ ਮੈਂ ਉਸੇ ਅੰਕੜੇ ਤੇ ਲਿਆਵਾਂ ਤੁਹਾਨੂੰ ਵੀ ਜੇ ਆਪਾਂ ਸਨਾਤਨੀਆਂ ਦੇ 100 ਬੱਚੇ ਫੜ ਲਈਏ, ਸਾਰੇ ਬੱਚੇ ਅਸੀਂ ਵਿੱਚ ਹੀ ਉਹਨਾਂ ਸਕੂਲਾਂ 'ਚ ਪੜ੍ਹ ਕੇ ਆਏ ਹਾਂ, ਤਾਂ ਸਾਡੇ 90 ਬੱਚਿਆਂ ਨੂੰ ਹਿੰਦੀ ਨਹੀਂ ਆਉਂਦੀ, 10 ਬੱਚਿਆਂ ਨੂੰ ਹਿੰਦੀ ਆਉਂਦੀ ਹੈ। 90 ਬੱਚੇ ਹਿੰਦੀ ਤੋਂ ਗੁਰੇਜ਼ ਕਰਦੇ ਆ, ਪਰੇ ਹਟ ਜਾਂਦੇ ਆ, ਨਹੀਂ ਉਸ ਭਾਸ਼ਾ ਦਾ ਗਿਆਨ ਨਹੀਂ ਹੈਗਾ, ਕਿਉਂਕਿ ਅਸੀਂ ਜੰਮੇ ਆ, ਪਲੇ ਆ ਪੰਜਾਬੀ 'ਚ।
ਪੰਜਾਬੀ 'ਚ।
ਸਾਡੀ ਜਿਹੜੀ ਭਾਸ਼ਾ ਮਾਤਰ ਉਹ ਪੰਜਾਬੀ ਹੈ, ਸਾਡੀ ਮਾਂ ਬੋਲੀ ਪੰਜਾਬੀ ਹੈ। ਇਸ ਕਰਕੇ ਹਰੇਕ ਬੰਦੇ ਨੂੰ, ਜੇ ਕੰਨੜ ਵਾਲੇ ਆਪਣੀ ਭਾਸ਼ਾ ਕੰਨੜ ਲਿਖਾ ਸਕਦੇ ਆ, ਤੇਲਗੂ ਵਾਲੇ ਆਪਣੀ ਭਾਸ਼ਾ ਤੇਲਗੂ ਲਿਖਾ ਸਕਦੇ ਆ, ਤਾਂ ਪੰਜਾਬੀਆਂ ਨੇ ਵੀ ਆਪਣੀ ਭਾਸ਼ਾ ਜਿਹੜੀ ਪੰਜਾਬੀ ਲਿਖਾਣੀ ਚਾਹੀਦੀ ਸੀ, ਕਿਉਂਕਿ ਆਉਣ ਵਾਲੀਆਂ ਨਸਲਾਂ ਬਚ ਸਕਦੀਆਂ ਸੀ। ਅੱਜ ਜਿਹੜਾ ਅੰਕੜਾ ਮੈਂ ਸਨਾਤਨੀਆਂ ਦਾ ਦੱਸਿਆ, ਉਹੀ ਅੰਕੜਾ ਸਮੁੱਚੇ ਪੰਜਾਬ 'ਚ, ਚਾਹੇ ਕਿਸੇ ਧਰਮ ਨਾਲ ਸੰਬੰਧ ਰੱਖਦਾ ਕੋਈ, ਹਿੰਦੂਆਂ ਨਾਲ ਹੈ, ਸਿੱਖਾਂ ਨਾਲ ਹੈ, ਬੋਧੀਆਂ ਨਾਲ ਹੈ, ਜੈਨੀਆਂ ਨਾਲ ਹੈ, ਮੁਸਲਮਾਨਾਂ ਨਾਲ ਹੈ, ਸਾਡੇ ਬੱਚੇ ਜਿਹੜੇ ਕਨਵੈਂਟ ਸਕੂਲਾਂ 'ਚ ਪੜ੍ਹ ਰਹੇ ਨੇ, ਉਹ ਬੱਚੇ ਅੱਗੇ ਗੁਟਕਾ ਸਾਹਿਬ ਪੜ੍ਹਨ ਜੋਗੇ ਨਹੀਂ ਰਹੇ।
ਨਹੀਂ ਨਹੀਂ। ਮੇਰਾ ਇੱਕ ਦੋਸਤ ਹੈ, ਕਨਵੈਂਟ ਸਕੂਲ 'ਚ ਹੀ ਪੜ੍ਹਿਆ ਹੋਇਆ, ਤੇ ਉਹਦੇ ਕੋਲ ਇੰਗਲਿਸ਼, ਉਹ ਜਦੋਂ ਪਾਠ ਕਰਦਾ ਸੀ ਇੰਗਲਿਸ਼ ਦੇ ਗੁਟਕਾ ਸਾਹਿਬ ਤੋਂ ਕਰਦਾ ਸੀ। ਚਲੋ ਮੈਂ ਕਹਿੰਦਾ ਕਰਦਾ ਸੀ, ਇਹ ਵੀ ਬੜੀ ਵੱਡੀ ਗੱਲ ਆ।
ਪਤਾ ਕੀ ਗੱਲ ਹੈ ਜੀ, ਜਿਹੜੀ ਭਾਸ਼ਾ ਸਾਨੂੰ ਗੁਰੂ ਦੇ ਕੇ ਗਏ ਹੈ, ਤੁਹਾਨੂੰ ਪਤਾ ਵੀ ਪੰਜਾਬੀ ਦੀ ਜਿਹੜੀ ਭਾਸ਼ਾ ਹੈ, ਅਸਲ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਚਾਹੇ ਅੱਜ ਮੰਨਣ ਵਿਦਵਾਨ, ਚਾਹੇ ਨਾ ਮੰਨਣ, ਗੁਰੂ ਰਵਿਦਾਸ ਮਹਾਰਾਜ ਦਾ ਪੰਜਾਬੀ ਨਾਲ ਬਹੁਤ ਨੇੜੇ ਦਾ ਰਿਸ਼ਤਾ ਰਿਹਾ। ਇਸ ਭਾਸ਼ਾ ਨੂੰ ਉਤਪੰਨ ਕਰਨ 'ਚ ਬਹੁਤ ਵੱਡਾ ਯੋਗਦਾਨ ਆ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹਦੀ ਵਕਾਲਤ ਕੀਤੀ, ਇਹਨੂੰ ਸੰਭਾਲ ਲਿਆ ਭਾਸ਼ਾ ਨੂੰ ਤੇ ਇਹਨੂੰ ਚਲਾਇਆ ਅੱਗੇ। ਦਸਵੇਂ ਪਾਤਸ਼ਾਹ ਨੇ ਸਾਰਾ ਸਿਰਾ ਹੀ ਲਾਤਾ। ਉਹਨਾਂ ਨੇ ਬਹੁਤ ਕੁਝ ਲਿਖਿਆ ਹੈ ਨਾ ਪੰਜਾਬੀ 'ਚ, ਬਹੁਤ ਕੁਝ ਦਿੱਤਾ ਸਾਨੂੰ ਲੋਕਾਂ ਨੂੰ, ਮਨੁੱਖਤਾ ਨੂੰ, ਮਨੁੱਖਤਾ ਦੇ ਵਿਚਰਨ ਵਾਸਤੇ ਬਹੁਤ ਗ੍ਰੰਥ ਦਿੱਤੇ ਉਹਨਾਂ ਨੇ। ਪਰ ਗੱਲ ਇਹ ਆ ਵੀ ਇਹ ਸਾਰੇ ਗ੍ਰੰਥ ਸਾਡੇ ਵਾਸਤੇ ਧਰੇ ਧਰਾਏ ਰਹਿ ਜਾਂਦੇ ਆ ਜਦੋਂ ਸਾਡੇ ਲੋਕਾਂ ਨੂੰ ਗ੍ਰੰਥਾਂ ਦੀ ਭਾਸ਼ਾ ਨਹੀਂ ਆਉਂਦੀ।
ਭਾਸ਼ਾ ਨਹੀਂ ਆਉਂਦੀ।
ਇਸ ਕਰਕੇ ਜਿਹੜੇ ਹਿੰਦੂ ਲੋਕਾਂ ਨੇ ਉਸ ਸਮੇਂ ਹਿੰਦੀ ਲਿਖਾਈ, ਉਹ ਮੰਦਭਾਗੀ ਗੱਲ ਸੀ, ਕਿਉਂਕਿ ਅਸੀਂ ਪੰਜਾਬੀ ਲਿਖਾਉਂਦੇ ਸੀ, ਪੰਜਾਬੀ ਨੂੰ ਬਚਾਉਣ 'ਚ ਕਿਤੇ ਨਾ ਕਿਤੇ ਵਕਾਲਤ ਕਰ ਸਕਦੇ ਸੀ। ਹੌਲੀ ਹੌਲੀ ਮੈਨੂੰ ਇਹ ਲੱਗਦਾ ਵੀ ਜਿਵੇਂ ਸੰਸਕ੍ਰਿਤ ਲੁਪਤ ਹੋਈ ਹੈ, ਹਿੰਦੀ ਨੂੰ ਕੋਈ ਨਹੀਂ ਪੜ੍ਹ ਕੇ ਇੰਟਰਸਟ ਲੈਂਦਾ, ਵੀ ਕਿਤੇ ਪੰਜਾਬ ਦੇ ਵਿੱਚੋਂ ਪੰਜਾਬੀ ਜਿਹੜੀ ਹੈ ਉਹ ਲੁਪਤ ਹੋਣ ਦੇ ਕਿਨਾਰੇ ਨਾ ਪਹੁੰਚ ਜੇ, ਕਿਉਂਕਿ ਪੰਜਾਬੀ ਸਕੂਲਾਂ 'ਚ ਤਾਂ ਹਜੇ ਵੀ ਕਿਤੇ ਨਾ ਕਿਤੇ ਪੰਜਾਬੀ 'ਚ ਕਿਤਾਬਾਂ ਹੈਗੀਆਂ, ਪਰ ਜਿਹੜੇ ਕਨਵੈਂਟ ਸਕੂਲ ਨੇ, ਜਿਹੜੇ ਹੋਰ ਪ੍ਰਾਈਵੇਟ ਸਕੂਲ ਨੇ, ਉੱਥੇ ਪੰਜਾਬੀ ਨਾਂ ਦਾ ਜਿਹੜਾ ਸਬਜੈਕਟ ਹੈ ਉਹ ਇੱਛਾ ਪੂਰਤੀ ਤੇ ਛੱਡ ਦਿੱਤਾ ਗਿਆ।
ਇੱਛਾ ਪੂਰਤੀ ਤੇ।
ਵੀ ਜੇ ਤੁਸੀਂ ਪੜ੍ਹਨਾ ਚਾਹੁੰਦੇ ਤਾਂ ਪੜ੍ਹੋ, ਨਹੀਂ ਪੜ੍ਹਨਾ ਚਾਹੁੰਦੇ ਤਾਂ ਕੋਈ ਗੱਲ ਨਹੀਂ। ਤੇ ਜੇ ਸਾਡੀ ਜਿੱਥੇ ਮਾਂ ਬੋਲੀ ਹੈ, ਉਸ ਸਟੇਟ ਦੇ ਵਿੱਚ, ਉਸ ਖਿੱਤੇ ਦੇ ਵਿੱਚ ਪੰਜਾਬੀ ਨਾਲ ਇਹ ਜਿਹਾ ਵਰਤਾਰਾ ਹੋਏਗਾ ਤਾਂ ਮੈਨੂੰ ਨਹੀਂ ਲੱਗਦਾ ਵੀ ਪੰਜਾਬੀ ਬਾਹਲਾ ਟਾਈਮ ਸੁਰੱਖਿਅਤ ਰਹਿ ਪਾਏਗੀ।
ਸਕੂਲ 'ਚ ਜੇ ਪੰਜਾਬੀ ਬੋਲੀ ਜਾਵੇ ਤਾਂ ਪਨਿਸ਼ਮੈਂਟ, ਸਕੂਲ 'ਚ ਜੇ ਪੰਜਾਬੀ ਬੋਲਦੇ ਤਾਂ ਉਹਨਾਂ ਨੂੰ
ਹਰ ਥਾਂ ਤੇ ਜੁਰਮਾਨੇ ਹੁੰਦੇ ਆ, ਹਰ ਥਾਂ ਤੇ ਬੱਚੇ ਨੂੰ ਬੁਲਾ ਕੇ ਜਲੀਲ ਕੀਤਾ ਜਾਂਦਾ ਹੈ, ਪੇਰੈਂਟਸ ਨੂੰ ਬੁਲਾ ਲਿਆ ਜਾਂਦਾ ਹੈ, ਪੇਰੈਂਟਸ ਮੀਟਿੰਗ ਦੇ ਵਿੱਚ ਕਿਹਾ ਜਾਂਦਾ ਤੁਹਾਡਾ ਬੱਚਾ ਪੰਜਾਬੀ ਬੋਲਦਾ ਹੈ,
ਜਿਵੇਂ ਉਹਨੇ ਕੋਈ ਗੁਨਾਹ ਕਰਤਾ।
ਹਾਂ, ਜਿਵੇਂ ਕੋਈ ਜ਼ੁਲਮ ਕਰ ਦਿੱਤਾ ਹੋਵੇ। ਇਸ ਕਰਕੇ ਜੇ ਵਰਤਾਰੇ ਹੁੰਦੇ ਰਹੇ, ਹੌਲੀ ਹੌਲੀ ਬੱਚੇ ਸਾਡੇ ਪਰਾਂ ਹੁੰਦੇ ਰਹੇ ਇਸ ਭਾਸ਼ਾ ਤੋਂ, ਤਾਂ ਮੈਨੂੰ ਲੱਗਦਾ ਨਹੀਂ ਵੀ ਬਾਹਲਾ ਲੰਬਾ ਸਮਾਂ ਸਾਡੀ ਮਾਂ ਬੋਲੀ ਦਾ ਵੀ ਹੈਗਾ।
ਤਾਂ ਲੱਗਦਾ ਵੀ ਇਹ ਸਾਰਾ ਜਾਣ ਕੇ ਪਲਾਨ ਦੇ ਰਾਹੀਂ ਹੋ ਰਿਹਾ, ਕਿਉਂਕਿ ਤੁਸੀਂ ਕਿਹਾ ਪਹਿਲਾਂ ਸੰਸਕ੍ਰਿਤ ਤੋਂ ਦੂਰ ਕਰਤਾ ਸਨਾਤਨੀਆਂ ਨੂੰ, ਤੇ ਹੁਣ ਜੇ ਸਿੱਖਾਂ ਦੀ ਗੱਲ ਆਉਂਦੀ ਹੈ ਸਿੱਖਾਂ ਨੂੰ ਪੰਜਾਬੀ ਤੋਂ, ਗੁਰਮੁਖੀ ਤੋਂ ਦੂਰ ਕੀਤਾ ਜਾ ਰਿਹਾ।
ਦੇਖੋ, ਜਦੋਂ ਕਿਸੇ ਬੰਦੇ ਦਾ ਬੇੜਾ ਗਰਕ ਕਰਨਾ ਕਿਸੇ ਕੌਮ ਦਾ, ਉਹਨਾਂ ਤੋਂ ਉਹਨਾਂ ਦੀ ਸੱਭਿਅਤਾ ਖੋਹ ਲਓ,
ਭਾਸ਼ਾ ਖੋਹ ਲਓ।
ਸੱਭਿਅਤਾ ਦੇ ਵਿੱਚ ਭਾਸ਼ਾ ਆ ਗਈ, ਸੱਭਿਅਤਾ ਦੇ ਵਿੱਚ ਸ਼ਸਤਰ ਆ ਗਏ, ਸੱਭਿਅਤਾ ਦੇ ਵਿੱਚ ਬੰਦੇ ਦੀ ਜੀਵਨੀ ਆ ਗਈ, ਉਹਦਾ ਲਾਈਫ ਸਟਾਈਲ ਬਦਲ ਦਿਓ। ਪਿੱਛੇ ਸਾਡੇ ਵਡੇਰੇ 4 ਵਜੇ ਉੱਠ ਕੇ, 3:30 ਵਜੇ ਉੱਠ ਕੇ ਖੇਤਾਂ 'ਚ ਹਲ ਪਾ ਲੈਂਦੇ ਹੁੰਦੇ ਸੀ।
ਬਿਲਕੁਲ ਸਹੀ।
ਅੱਜ ਸਾਡਾ ਸਿਸਟਮ ਇੱਥੇ ਆ ਗਿਆ ਵੀ 8 ਵਜੇ ਲੋਕ ਉੱਠਣ ਲੱਗ ਗਏ। ਸਾਰਿਆਂ ਦਾ ਉੱਠਣ ਦਾ ਸਮਾਂ 8 ਵਜੇ ਦਾ ਹੋ ਗਿਆ। 9 ਵਜੇ ਅਗਲੇ ਨੇ ਡਿਊਟੀ ਜਾਣਾ ਹੁੰਦਾ, 8 ਵਜੇ ਨਹੀਂ ਤਾਂ 7 ਵਜੇ ਉੱਠ ਜਾਂਦੇ ਹੋਣਗੇ। ਸੌਣ ਦਾ ਜਿਹੜਾ ਸਮਾਂ ਹੈ ਉਹ 12 ਵਜੇ ਤੇ ਪਹੁੰਚ ਗਿਆ ਰਾਤ ਦਾ।
ਲੋਕੀ ਤਾਂ 1-1 2 ਵਜੇ ਸੌਂਦੇ ਕਈ ਤਾਂ ਹੁਣ।
ਚਲੋ ਦੇਖੋ, ਬਹੁ ਗਿਣਤੀ ਹੈ ਜਿਹੜੀ 11 12 ਵਜੇ ਸੌਂਦੀ ਹੈ।
11 12 ਤਾਂ ਆਮ ਟਾਈਮ ਹੋ ਗਿਆ,
ਕੋਈ ਸੌਂਦਾ ਨਹੀਂ ਹੈ ਨਾ। ਉੱਠਣ ਦਾ ਸਮਾਂ 7-8 ਵਜੇ ਤੇ ਪਹੁੰਚ ਗਿਆ। ਨਾ ਤਾਂ ਤੁਸੀਂ ਸਵੇਰੇ ਨਿਤਨੇਮ ਕੀਤਾ ਕੋਈ, ਨਾ ਹੀ ਤੁਸੀਂ ਸ਼ਾਮ ਵਾਲਾ ਰਹਿਰਾਸ ਕੀਤਾ ਕੋਈ।